ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਣੀ ਸਿੱਧੂ ਲਹਿਰਾ ਧੂਰਕੋਟ। ਬਾਈ ਅੱਜ ਖੜੇ ਆਪਾਂ ਬਠਿੰਡਾ ਚੰਡੀਗੜ੍ਹ ਰੋਡ ਦੇ ਉੱਪਰ, ਜਿੱਥੇ ਕਿ ਹਰ ਰੋਜ਼ ਕੋਈ ਨਾ ਕੋਈ ਦੁਰਘਟਨਾ ਜਿਹੜੀ ਉਹ ਹੁੰਦੀ ਰਹਿੰਦੀ ਹੈਗੀ। ਕਿ ਆਪਾਂ ਛੋਟੀਆਂ ਛੋਟੀਆਂ ਗੱਲਾਂ ਵੱਲ ਧਿਆਨ ਕਰੀਏ ਤਾਂ ਜੋ ਕਿ ਇਹ ਜਿਹੀਆਂ ਦੁਰਘਟਨਾਵਾਂ ਗੀਆਂ ਇਹ ਵਾਪਰਨ ਤੋਂ ਹਟ ਸਕਣ। ਆ ਤੁਹਾਡੇ ਸਾਹਮਣੇ ਹੁਣ ਬਾਈ ਟਿੱਪਰ ਖੜਾ ਹੈਗਾ, ਇਹਦਾ ਤੁਹਾਨੂੰ ਇਹ ਨਹੀਂ ਪਤਾ ਲੱਗਣਾ ਹੋਣਾ ਵੀ ਇਹ ਅਗਲਾ ਪਾਸਾ ਹੈ ਕਿ ਪਿਛਲਾ ਪਾਸਾ ਹੈ। ਇਹ ਬਈ ਜੀ ਇਹਦਾ ਅਗਲਾ ਪਾਸਾ ਹੈਗਾ। ਆਹ ਦੇਖੋ ਇੱਥੋਂ ਘੁੰਮ ਕੇ ਇਹ ਤੇ ਕਿੱਥੇ ਜਾ ਕੇ ਇਹਦਾ ਮੂੰਹ ਬਣਿਆਗਾ ਬੜਿਆਗਾ। ਇਹ ਕਾਰਨ ਕੀ ਹੋਇਆ ਬਾਈ? ਆਪਾਂ ਕੁੱਤੇ ਰੱਖਣ ਦੇ ਤਾਂ ਬਹੁਤ ਸ਼ੌਕੀਨ ਆਗੇ, ਠੀਕ ਹੈ ਨਾ, ਹਰੇਕ ਬੰਦੇ ਕੋਲ ਹੀ ਕੁੱਤਾ ਹੁੰਦਾ ਹੈਗਾ, ਪਰ ਉਹਨਾਂ ਨੂੰ ਬਾਈ ਸੰਭਾਲਣਾ ਵੀ ਸਿੱਖੋ ਤਾਂ ਜੋ ਕਿ ਇਹੋ ਜਿਹੀਆਂ ਜਿਹੜੀਆਂ ਦੁਰਘਟਨਾਵਾਂ ਹੋਣ ਤੋਂ ਵਾਪਰਨ ਤੋਂ ਹਟ ਸਕਣ। ਇਹ ਘਟਨਾ ਵੀ ਇੱਕ ਕੁੱਤੇ ਕਾਰਨ ਹੀ ਵਾਪਰੀ ਹੈਗੀ। ਇਹ ਆਹ ਦੇਖੋ ਬਈ, ਇਹ ਲੈ ਆਹ ਇਹਦਾ ਪਿਛਲਾ ਪਾਸਾ ਹੈਗਾ ਤੇ ਆਹ ਇਹਦਾ ਅਗਲਾ ਪਾਸਾ ਹੈ। ਦੇਖੋ ਕਿੱਥੋਂ ਮੁੜ ਕੇ ਕਿੱਥੇ ਗਿਆ ਇੱਕ ਕੁੱਤੇ ਕਾਰਨ। ਇੱਥੇ ਕੋਈ ਵੀ ਕੁੱਤਾ ਘੁਮਾਉਂਦਾ ਸੀਗਾ, ਉਹਦਾ ਕਾਰਨ ਬਾਈ ਨੇ ਬ੍ਰੇਕ ਲਾਏ। ਆਹ ਦੇਖੋ ਬ੍ਰੇਕ ਲਾਉਂਦੇ ਲਾਉਂਦਾ ਇੱਥੋਂ ਪ੍ਰੈਸ਼ਰ ਵਾਲੀ ਗੱਡੀ ਸੀਗੀ, ਇੱਥੇ ਲੱਗਦਾ ਇੰਨਾ ਮੁੜ ਗਈ ਵੀ ਇਹਦਾ ਬਹੁਤ ਜ਼ਿਆਦਾ ਭਾਰੀ ਨੁਕਸਾਨ ਹੋ ਗਿਆ। ਹੋਰ ਬਾਈ ਕਿਵੇਂ ਆ, ਕਿੱਥੋਂ ਆ ਬਾਈ ਯਾਰ, ਕੀ ਚੱਕਰ ਹੋ ਗਿਆ?
ਇਹ ਬਾਈ ਮੈਂ ਗੱਡੀ ਲੈ ਕੇ ਤੁਰਿਆ ਦਾ ਚਾਲੀ ਕੁ ਕਿਲੋਮੀਟਰ ਪਿੱਛੇ ਸੁੱਤਾ ਸੀ ਤੇ ਆਪਣਾ ਦੁਕਾਨ ਵਾਲਾ ਬਾਈ ਕੁੱਤਾ ਜਿਹਾ ਘੁਮਾਉਣ ਡਿਆ। ਪਹਿਲਾਂ ਤੇ ਤੁਰੀ ਆਉਂਦੀ ਗੱਡੀ ਦੇ ਮੂਹਰੇ ਦੀ ਆਪ ਭੱਜ ਕੇ ਲੰਘ ਗਿਆ।
ਅੱਛਾ।
ਪਹਿਲਾਂ ਉਦੋਂ ਬ੍ਰੇਕ ਮਾਰ ਕੇ ਛੱਡਤੀ, ਫਿਰ ਉਹ ਕੁੱਤਾ ਭੱਜ ਕੇ ਆ ਆ ਗਿਆ ਗਾੜੀ, ਆ ਕੁੱਤੇ ਦੇ ਮਗਰ ਭੱਜਿਆ।
ਹੂੰ
ਉਹ ਕੁੱਤੇ ਦੇ ਚੱਕਰ 'ਚ ਉਹ ਤੁਸੀਂ ਦੇਖੇ ਨੇ ਟਾਇਰਾਂ ਦੇ ਨਿਸ਼ਾਨ, ਕਿੱਥੋਂ ਗੱਡੀ ਘੜੀਸਦੀ ਆਈ ਆ, ਇੱਥੇ ਆਣ ਕੇ ਲੱਗ ਗਈ ਆ।
ਹਾਂ, ਦੇਖਿਆ। ਹਾਂ ਹਾਂ ਜੀ,
ਇਹਨਾਂ ਨੂੰ ਚਾਹੀਦਾ ਯਾਰ ਕੁੱਤੇ ਰੋਡ 'ਚ ਘੁਮਾਉਣ ਵਾਸਤੇ ਥੋੜ੍ਹੇ ਹੁੰਦੇ ਯਾਰ, ਗੱਡੀਆਂ ਤੇ ਰੋਡ ਬਣਿਆ, ਕੁੱਤਿਆਂ ਤੇ ਥੋੜ੍ਹੀ ਬਣਿਆ।
ਸਹੀ ਗੱਲ ਆ ਬਾਈ। ਹੂੰ
ਇਹਨਾਂ ਦੇ ਕੁੱਤਿਆਂ ਦੀ ਵਜ੍ਹਾ ਨਾਲ ਨੁਕਸਾਨ ਹੋ ਗਿਆ ਯਾਰ।
ਕਿੰਨਾ ਕੁ ਨੁਕਸਾਨ ਹੋਊ ਬਾਈ ਇਹ?
ਨੁਕਸਾਨ ਇਹ ਤੇ ਹੁਣ ਤੁਹਾਨੂੰ ਪਤਾ ਹੀ ਆ ਏਜੰਸੀ ਵਾਲਿਆਂ ਦਾ ਕੰਮ ਕਿੱਦਾਂ ਦਾ।
ਠੀਕ ਹੈ, ਠੀਕ ਹੈ ਜੀ। ਕਿੱਥੋਂ ਆਏ ਸੀ ਤੁਸੀਂ?
ਮੈਂ ਤੇ ਰਾਜਪੁਰਿਓਂ ਆਇਆ ਸੀਗਾ ਤੇ ਇੱਥੇ ਹੁਣ ਬਠਿੰਡੇ ਦੀ ਗੱਡੀ ਦੇ ਕੰਮ ਕਰਾਉਣਾ ਸੀ, ਟਾਇਰ ਟੂਰ ਲਾਉਣੇ ਸੀ ਗੱਡੀ ਦਾ, ਨਿੱਕਾ ਮੋਟਾ ਕੰਮ ਕਰਾਉਣਾ ਬਠਿੰਡੇ ਦੀਆਂ ਗੱਡੀਆਂ ਤੇ ਕੰਮ ਕਰਾਉਣਾ ਸੀ।
ਠੀਕ ਹੈ ਜੀ।
ਤੇ ਮੈਂ ਚੱਲ ਸੌਂ ਗਿਆ, ਮੈਂ ਚੱਲ ਹੁਣ ਸਵੇਰੇ ਕੱਲ੍ਹ ਗੱਡੀ ਘੁਮਾਉਣ ਲੱਗ ਗਿਆ ਸੀਗਾ, ਖਾਲੀ ਗੱਡੀ ਆ
ਹੂੰ ਹੂੰ
ਉਹ। ਹੁਣ ਅਜੇ ਸਾਢੇ ਕੁ ਪੰਜ ਵਜੇ ਤੁਰਿਆ, ਸਵਾ ਕੁ ਛੇ ਵਜੇ, ਛੇ ਵੱਜ ਕੇ ਦਸ ਪੰਦਰਾਂ ਮਿੰਟ ਹੋਏ ਸੀ।
ਅੱਛਾ ਜੀ।
ਉਹ ਕੁੱਤਾ ਜਿਹਾ ਘੁਮਾਉਂਦਾ ਤੇ ਆਣ ਕੇ ਗੱਡੀ ਘੁੰਮ ਕੇ ਲੱਗ ਗਈ ਜਦੋਂ ਬ੍ਰੇਕ ਮਾਰੀ।
ਜਾਂ ਬਾਈ ਥੱਲੇ ਆਉਂਦਾ ਜਾਂ ਕੁੱਤਾ ਆਉਂਦਾ, ਉਹਦੇ ਚੱਕਰ 'ਚ ਲੱਗ ਗਈ ਗੱਡੀ।
ਠੀਕ ਹੈ। ਚਲੋ ਬਾਈ, ਬਾਈ ਕਹਿੰਦਾ ਬਚਤ ਰਹੇਗੀ ਵੀ ਚਾਹੇ ਤਾਂ ਬਾਈ ਥੱਲੇ ਆਉਂਦਾ ਉਹ ਕੁੱਤੇ ਵਾਲਾ, ਚਾਹੇ ਕੁੱਤਾ ਥੱਲੇ ਆਉਂਦਾ, ਫਿਰ ਵੱਡਾ ਹਾਦਸਾ ਵਾਪਰਨਾ ਸੀਗਾ। ਚਲੋ ਉਹਨਾਂ ਦੀ ਬਚਤ ਰਹਿ ਗਈ ਬਾਈ।
ਕੁੱਤੇ ਰੋਹੀ 'ਚ ਘੁਮਾਉਣ ਲਈ ਥੋੜ੍ਹੇ ਹੁੰਦੇ ਆ।
ਸੜਕ ਦੇ ਉੱਤੇ ਬਾਈ ਕੁੱਤੇ ਨਾ ਘੁਮਾਇਆ ਕਰੋ। ਜਿਹੜੇ ਪਿੰਡ ਸੜਕਾਂ 'ਤੇ ਲੱਗਦੇ ਆ ਖਾਸ ਕਰ, ਉਹ ਇੱਥੇ ਲਿਆ ਕੇ ਕੁੱਤੇ ਘੁਮਾਉਣ ਲੱਗ ਜਾਂਦੇ ਆਪਾਂ। ਇਹ ਕੁੱਤੇ ਘੁਮਾਉਣ ਵਾਸਤੇ ਨਹੀਂ।
ਉਹ ਮਾੜਾ ਸਿਗਨਲ ਦਿਖਾਈ ਬਾਈ, ਉਹ ਸਿਗਨਲ ਦਿਖਾਈ ਜਿੱਥੇ ਕੁੱਤਾ ਘੁਮਾਉਂਦਾ, ਉਹ ਤੋਂ ਬ੍ਰੇਕ ਮਾਰੀ ਸਿਗਨਲ ਆ, ਟਾਇਰਾਂ ਦੇ ਨਿਸ਼ਾਨ ਵੀ ਦਿਖਾ।
ਆਹ ਸਿਗਨਲ ਵਾਲਾ ਬਾਈ। ਹੂੰ, ਕਿਵੇਂ ਆ? ਆਹ ਦੇਖ ਬਈ, ਇੱਧਰੋਂ ਬਾਈ ਆ ਰਿਹਾ ਸੀਗਾ, ਇੱਥੋਂ ਬ੍ਰੇਕਾਂ ਵੀ ਲਾਈਆਂ ਪਰ ਨਹੀਂ ਰੁਕੀ ਗੱਡੀ। ਤੇ ਬਾਈ ਧਿਆਨ ਰੱਖਿਆ ਕਰੋ ਬਾਈ, ਕੁੱਤਿਆਂ ਵਾਸਤੇ ਨਹੀਂ ਹੁੰਦੀਆਂ ਸੜਕਾਂ ਇਹ, ਇਹ ਗੱਡੀਆਂ ਵਾਸਤੇ ਆ ਸੜਕਾਂ। ਧੰਨਵਾਦ ਜੀ।